ਜਲੰਧਰ ਤੋਂ ਇਸ ਵੇਲੇ ਦੀ ਮਾੜੀ ਤੇ ਵੱਡੀ ਖਬਰ ਜਿਹੜੀ ਸਾਂਝੀ ਕਰ ਰਹੇ ਹਾਂ, ਜਲੰਧਰ ਦੇ ਕਿੰਗਰਾ ਗੇਟ ਦੇ ਵਿੱਚ ਦੱਸਦੀ ਕਿ ਜਿਹੜਾ ਬਾਈ ਸਾਲਾਂ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ ਔਰ ਦੇਖ ਸਕਦੇ ਹੋ ਕਿ ਪੁਲਿਸ ਵੀ ਮੌਕੇ ਤੇ ਹੈ, ਥਾਣਾ ਤਿੰਨ ਦੀ ਪੁਲਿਸ ਵੀ ਆਈ ਹੈ ਔਰ ਨੌਜਵਾਨ ਜਿਹੜਾ ਤਕਰੀਬਨ ਵੀਹ ਇੱਕੀ ਬਾਈ ਸਾਲ ਦਾ ਜਿਹੜਾ ਦੱਸਿਆ ਜਾ ਰਿਹਾ ਔਰ ਇਹ ਉਹਦਾ ਘਰ ਹੈ। ਸੋ ਉਹਦੀ ਜਿਹੜੀ ਸੋ ਪੁਲਿਸ ਮੌਕੇ ਤੇ ਹੈ।
ਰਿਹਾਇਸ਼ੀ ਏਰੀਆ ਅੰਦਰ ਜਿਹੜਾ ਕਿ ਇੱਕ ਡੈੱਡ ਬੋਡੀ ਮਿਲਦੀ ਹੈ। ਸੋ ਸੂਤਰਾਂ ਤੋਂ ਵੀ ਪਤਾ ਚੱਲਿਆ ਕਿ ਨਸ਼ੇ ਦੀ ਓਵਰਡੋਜ਼ ਕਰਕੇ ਸ਼ਾਇਦ ਜਿਹੜੀ ਕਿ ਉਹਦੀ।
ਸੋ ਇਹ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੜਕੇ ਦੀ ਜਿਹੜੀ ਹੈ ਡੈਥ ਹੋਈ ਹੈ ਤੇ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ। ਜਲੰਧਰ ਦਾ ਜਿਹੜਾ ਇਹ ਮਾਮਲਾ ਤੁਹਾਨੂੰ ਸਾਂਝਾ ਕੀਤਾ ਜਾ ਰਿਹਾ, ਜਲੰਧਰ ਦੇ ਕਿੰਗਰਾ ਗੇਟ ਦੇ ਵਿੱਚ, ਜਿੱਥੇ ਕਿ ਜਿਹੜਾ ਤਕਰੀਬਨ ਵੀਹ ਬਾਈ ਸਾਲ ਦੇ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ ਹੈ ਔਰ ਕਾਫੀ ਲੋਕ ਜਿਹੜੇ ਇਲਾਕੇ ਦੇ ਬਾਹਰ ਇਸ ਵੇਲੇ ਖੜੇ ਹੋਏ ਨੇ। ਹਾਂਜੀ ਬਾਰੀ ਜੀ, ਪਤਾ ਲੱਗਾ ਕਾਰਨ ਕੀ ਸੀਗਾ ਜਿਹੜੀ ਡੈਥ ਹੋਈ ਲੜਕੇ ਦੀ?
ਉਹਨੇ ਓਵਰਡੋਜ਼ ਨਾਲ ਡੈਥ ਹੋਈ।
ਅੱਛਾ, ਓਵਰਡੋਜ਼ ਨਾਲ ਹੋਈ ਹੈ।
ਹਾਂਜੀ, ਇੱਥੇ ਚਿੱਟਾ ਹੀ ਵਿਕਦਾ ਸਾਰੇ ਇਲਾਕੇ 'ਚ।
ਕਿੰਨੇ ਕੁ ਮਤਲਬ ਕਿ ਸਮੇਂ ਮਤਲਬ ਕਿ ਇੱਥੇ ਉਹ ਰਹਿੰਦੇ ਹੋਏ ਆ ਲੜਕੇ ਨੂੰ?
ਜ਼ਿਆਦਾ ਕਾਫੀ ਪੰਦਰਾਂ ਸਾਲ ਦਾ ਸੀਗਾ ਤੇ ਪੰਦਰਾਂ ਸਾਲ ਉੱਥੇ ਹੋਈ ਗਏ ਜਾਂਦੇ ਆ।
ਇੱਥੇ ਹੀ ਰਹਿੰਦਾ ਸੀ, ਘਰ ਉਹਦਾ ਹੀ ਹੈ?
ਉਹਦਾ ਘਰ ਨਹੀਂ ਆ, ਕਿੱਥੇ ਦੇ ਘਰ ਮਰਿਆ।
ਅੱਛਾ, ਕਿਸੇ ਦੇ ਘਰ ਡੈਥ ਹੋਈ ਉਹਦੀ।
ਹਾਂਜੀ,
ਠੀਕ ਹੈ, ਤੇ ਇੱਥੇ ਨਸ਼ਾ ਵਗੈਰਾ ਕਰਨ ਆਇਆ ਸੀਗਾ?
ਉਹਦਾ ਪਰਿ- ਪਰਿਵਾਰ ਵਿਕਦਾ ਪਿਆ ਵਾ, ਜਿਹਨੇ ਵੇਚਿਆ ਵਾ ਉਹ ਉਹਨੇ ਡੈਥ ਕਰਾਈ ਹੈ।
ਅੱਛਾ ਜੀ, ਤੇ ਪੁਲਿਸ
ਇੱਥੇ ਸਾਰਾ ਮਹੱਲਾ ਹੀ ਚਿੱਟਾ ਵੇਚਦਾ ਵਾ।
ਤੇ ਫੈਮਿਲੀ ਵਗੈਰਾ ਉਹਨਾਂ ਦੀ ਆਪਣੀ ਫੈਮਿਲੀ ਆਈ ਹੈ?
ਫੈਮਿਲੀ ਗਈ ਉੱਪਰ ਲੈ ਕੇ ਗਏ ਜੀ ਹੁਣ।
ਤੇ ਪੁਲਿਸ ਦੀ ਕਾਰਵਾਈ ਨਹੀਂ ਹੁੰਦੀ ਜੀ ਇੱਥੇ? ਜੇ ਇੱਥੇ ਨਸ਼ਾ ਵਿਕਦਾ ਤੇ ਪੁਲਿਸ ਦੀ ਕਾਰਵਾਈ ਨਹੀਂ ਹੁੰਦੀ?
ਭਾਜੀ ਪੁਲਿਸ ਚੈੱਕ ਹੀ ਨਹੀਂ ਕਰਦੀ ਕਿਸੇ ਨੂੰ।
ਮਤਲਬ ਕਿ ਇੱਥੇ ਏਰੀਆ ਦੇ ਵਿੱਚ ਨਸ਼ਾ ਵਿਕਦਾ।
ਨਹੀਂ, ਹੁਣ ਤਾਂ ਚੱਲ ਰਹੇ ਨੇ ਯੁੱਧ ਨਸ਼ੇ ਵਿਰੁੱਧ, ਤੇ ਉਸ ਉਸ ਮੁਹਿੰਮ ਦੇ ਤੇ ਇੱਥੇ।
ਕਿੱਥੇ ਨਸ਼ੇ ਪਰ ਦੱਸੋ, ਆਹ ਨਸ਼ਾ ਹੋਇਆ ਨਹੀਂ ਹੁਣ। ਨਸ਼ੇ ਦੇ।
ਸੋ ਬਿਲਕੁਲ ਜੀ, ਇਲਾਕੇ ਦੇ ਵਿੱਚ ਵਿਰੋਧ ਹੈ ਜੀ ਜਿਹੜਾ ਓਵਰਡੋਜ਼ ਦੇ ਨਾਲ ਜਿਹੜੀ ਮੌਤ ਹੋਈ ਹੈ। ਇਲਾਕੇ ਦੇ ਲੋਕ ਇੱਥੇ ਦੱਸ ਰਹੇ ਆ ਕਿ ਜਿਹੜਾ ਓਵਰਡੋਜ਼ ਨਾਲ ਜਿਹੜੀ ਮੌਤ ਹੋਈ ਹੈ, ਜਿਹੜਾ ਵੀਹ ਬਾਈ ਸਾਲ ਦਾ ਜਿਹੜਾ ਨੌਜਵਾਨ ਹੈ, ਨੌਜਵਾਨ ਜਿਹੜੀ ਪੀੜ੍ਹੀ ਹੈ ਕਿਤੇ ਨਾ ਕਿਤੇ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਜਿਹੜੀ ਧਸਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਜਿਹੜਾ ਕਿੰਗਰਾ ਗੇਟ ਇਲਾਕੇ ਦੇ ਵਿੱਚ ਜਿੱਥੇ ਲੜਕੇ ਦੀ ਜਿਹੜੀ ਮੌਤ ਹੋਈ ਹੈ, ਤਾਂ ਮੌਕੇ ਤੇ ਜਿਹੜੇ ਇਲਾਕੇ ਦੇ ਲੋਕ ਹੈ ਉਹ ਦੱਸ ਰਹੇ ਆ ਇਸ ਚੀਜ਼ ਨੂੰ ਕਿ ਜਿਹੜਾ ਲੜਕਾ ਇਹ ਕਿਸੇ ਦਾ ਘਰ ਹੈ ਜਿੱਥੇ ਲੜਕਾ ਆਇਆ ਸੀਗਾ। ਹੁਣ ਪਰਿਵਾਰਕ ਮੈਂਬਰ ਵੀ ਜਿਹੜੇ ਆ ਉਸ ਲੜਕੇ ਦੇ ਪਹੁੰਚੇ ਨੇ। ਸੋ ਫੋਰੈਂਸਿਕ ਟੀਮ ਵੀ ਜਿਹੜੀ ਹੈ ਮੌਕੇ ਤੇ ਆਈ ਹੋਈ ਹੈ। ਪਰ ਕਿੰਨੇ ਕੁ ਮਾੜੇ ਹਾਲਾਤ ਹੈ ਜਿਹੜਾ ਕਿ ਨੌਜਵਾਨ ਜਿਹੜਾ ਕੁਛ ਕੁ ਦਾ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ ਤਾਂ ਕੁਛ ਜਿਹੜਾ ਨਸ਼ਿਆਂ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਖਰਾਬ ਕਰ ਰਹੇ ਆ। ਉੱਥੇ ਹੀ ਅੱਜ ਜਿਹੜਾ ਇਹ ਕਿੰਗਰਾ ਗੇਟ ਜਲੰਧਰ ਦਾ ਮਾਮਲਾ ਜਿਹੜਾ ਤੁਹਾਨੂੰ ਸਾਂਝਾ ਕਰ ਰਹੇ ਆ, ਜਿੱਥੇ ਪੰਜਾਬ ਦੀਆਂ ਕੁਝ ਇਲਾਕਿਆਂ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਆਮ ਤੌਰ ਤੇ ਦੇਖੀਆਂ ਜਾਂਦੀਆਂ, ਉੱਥੇ ਹੀ ਜਲੰਧਰ ਦੇ ਵਿੱਚ ਜਿਹੜੀ ਘਟਨਾ ਜਿਹੜੀ ਹੈ ਦੇਖਣ ਨੂੰ ਨਜ਼ਰ ਆਈ ਹੈ। ਸੋ ਜਿਹੜੇ ਲੋਕ ਦੱਸ ਰਹੇ ਕਿ ਇੱਥੇ ਨਸ਼ਾ ਵਗੈਰਾ ਵਿਕਦਾ, ਕਾਫੀ ਦੇਰ ਤੋਂ ਜਿਹੜਾ ਇੱਥੇ ਨਸ਼ਾ ਵਿਕਦਾ, ਤਾਂ ਉਹਨੂੰ ਲੈ ਕੇ ਕਹਿੰਦੇ ਕਿ ਜਿਹੜਾ ਲੜਕਾ ਨਸ਼ੇ ਦੇ ਕਰਕੇ ਜਿਹੜੀ ਓਵਰਡੋਜ਼ ਲੈਣ ਹੋਣ ਕਰਕੇ ਜਿਹੜਾ ਉਸਦੀ ਡੈਥ ਹੋ ਗਈ ਹੈ। ਇਹ ਜਿਹੜਾ ਦੱਸਦੀ ਕਿ ਜਿਹੜਾ ਚਿੱਟੇ ਵਰਗਾ ਜਿਹੜਾ ਗਲਤ ਨਸ਼ਾ, ਮਾੜਾ ਨਸ਼ਾ ਜਿਹੜਾ ਲੜਕੇ ਕਰਦੇ ਆ, ਉਹਦੇ ਕਰਕੇ ਜਿਹੜਾ ਨੌਜਵਾਨ ਆ ਆਪਣੇ ਆਪ ਨੂੰ ਜਿਹੜਾ ਖਤਮ ਕਰ ਰਿਹਾ। ਸੋ ਪੁਲਿਸ ਜਿਹੜੀ ਹੈ ਬਿਲਕੁਲ ਬਾਹਰ ਖੜੀ ਹੋਈ ਹੈ ਉਸ ਘਰ ਦੇ ਜਿੱਥੇ ਸਾਰਾ ਇਹ ਮਾਮਲਾ ਹੋਇਆ ਔਰ ਲੜਕਾ ਜਿਹੜਾ ਅੰਦਰ ਹੈ। ਲਗਾਤਾਰ ਤੁਹਾਨੂੰ ਪਬਲਿਕ ਅਪਡੇਟ ਟੀਵੀ ਤੇ ਜਿਹੜੀਆਂ ਤਸਵੀਰਾਂ ਜਿਹੜੀਆਂ ਕੁਝ ਖਾਸ ਤਸਵੀਰਾਂ ਜਿਹੜੀਆਂ ਜਲੰਧਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲੋਕਾਂ ਦਾ ਦੇਖ ਸਕਦੇ ਹੋ ਕਿ ਭਾਰੀ ਇਕੱਠ ਜਿਹੜਾ ਇੱਥੇ ਵੇਖਣ ਨੂੰ ਨਜ਼ਰ ਆ ਰਿਹਾ। ਮੌਕੇ ਤੇ ਏਸੀਪੀ ਨਾਰਥ ਵੀ ਜਿਹੜੇ ਪਹੁੰਚੇ ਹੋਏ ਨੇ ਔਰ ਥਾਣਾ ਪ੍ਰਭਾਰੀ ਵੀ ਪਹੁੰਚੇ ਹੋਏ ਨੇ, ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਇੱਥੇ ਮੌਕੇ ਤੇ। ਔਰ ਇੱਕ ਪਾਸੇ ਜਿਹੜਾ ਟ੍ਰੈਫਿਕ ਲੱਗਾ ਹੋਇਆ ਔਰ ਕਾਫੀ ਲੋਕ ਇੱਥੇ ਰਸ਼ ਜਿਹੜਾ ਪਿਆ ਹੋਇਆ ਔਰ ਲੜਕੇ ਦੀ ਜਿਹੜੀ ਹੈ ਬਾਈ ਸਾਲ ਉਮਰ ਜਿਹੜੀ ਦੱਸੀ ਜਾ ਰਹੀ ਹੈ, ਜਿਸ ਦੀ ਜਿਹੜੀ ਹੈ ਮੌਤ ਹੋਈ ਹੈ। ਔਰ ਮੁਹੱਲੇ ਦੇ ਜਿਹੜਾ ਇੱਥੇ ਲੋਕ ਆ ਉਹ ਕਹਿੰਦੇ ਕਿ ਨਸ਼ੇ ਕਰਕੇ ਜਿਹੜੀ ਉਸ ਦੀ ਡੈਥ ਹੋਈ ਹੈ।
ਸੋ ਵੀਹ ਸਾਲਾਂ ਨੌਜਵਾਨ ਸੀਗਾ ਜਿਹਦੀ ਕੀ ਮੌਤ ਹੋਈ ਹੈ। ਸੋ ਫਿਲਹਾਲ
ਸੋ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫੇਰ ਦੱਸ ਦਈਏ, ਜਲੰਧਰ ਦੇ ਵਿੱਚ ਜਿਹੜਾ ਨਸ਼ੇ ਕਰਕੇ ਮੁੰਡੇ ਦੀ ਜਿਹੜੀ ਓਵਰਡੋਜ਼ ਹੋਣ ਕਰਕੇ ਉਹਦੀ ਮੌਤ ਹੋ ਗਈ ਹੈ। ਬਹੁਤ ਮੰਦਭਾਗੀ ਖਬਰ ਆ ਉਹਦੇ ਪਰਿਵਾਰ ਲਈ ਵੀ ਔਰ ਲੋਕਾਂ ਲਈ ਵੀ। ਜਿੱਥੇ ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਛੇੜਿਆ ਹੋਇਆ, ਉੱਥੇ ਹੀ ਕੁਝ ਲੋਕ ਔਰ ਮਾੜੇ ਅਨਸਰ ਜਿਹੜੇ ਲਗਾਤਾਰ ਜਿਹੜਾ ਨਸ਼ਾ ਵੇਚ ਰਹੇ ਨੇ, ਤਾਂ ਜਿਹੜੇ ਕਰਨ ਵਾਲੇ ਵੀ ਜਿਹੜੇ ਇਸ ਚੀਜ਼ ਨੂੰ ਨਹੀਂ ਜਿਹੜਾ ਛੱਡ ਰਹੇ, ਨਸ਼ੇ ਵਰਗੀ ਚੀਜ਼ ਨੂੰ ਜਿਹੜਾ ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਅਪਣਾ ਕੇ ਜਿਹੜਾ ਨੁਕਸਾਨ ਆਪਣੀ ਸਰੀਰ ਦਾ ਵੀ ਕਰ ਰਹੇ ਤੇ ਆਪਣੇ ਪਰਿਵਾਰ ਦਾ ਵੀ ਜਿਹੜਾ ਨੁਕਸਾਨ ਕਰ ਰਹੇ ਆ।
ਸਾਰੇ ਹੀ ਵੇਚਦੇ ਆ।
ਭਾਈ ਮੱਲੇ ਸਾਰੇ ਨਹੀਂ, ਸਾਰੇ ਇਹ ਦੁਕਾਨਦਾਰ ਨੇ, ਉਹ ਹੀ ਵੇਚ ਸਕਦੇ ਆ। ਚੰਦ ਲੋਕ ਚਿੱਟਾ ਵੇਚਦੇ ਆ, ਉਹਦਾ ਨਾਮ ਮੈਂ ਪੁਲਿਸ ਦਊਂਗਾ।
ਪਰ ਚੰਦ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਭਾਈ ਇਹ ਤਾਂ ਪੁਲਿਸ ਨੂੰ ਪਤਾ ਹੋਵੇ, ਕਾਰਵਾਈ ਮੈਂ ਥੋੜੀ ਕਰਨੀ ਹੈ।
ਨਹੀਂ, ਪਰ ਪੁਲਿਸ ਨੂੰ ਪਤਾ ਕਿਉਂ ਨਹੀਂ ਲੱਗ ਰਿਹਾ? ਪੁਲਿਸ ਨੂੰ ਹਰ
ਨਹੀਂ, ਹੁਣ ਹੁਣ ਸਾਰੇ ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਆ, ਪਹਿਲਾਂ ਹੀ ਕਿਉਂ ਨਹੀਂ ਪੁਲਿਸ ਇਸ ਚੀਜ਼ ਨੂੰ ਨੱਥ ਪਾਉਂਦੀ?
ਭਾਈ ਕਾਰਵਾਈ ਕਰੂਗੀ ਪੁਲਿਸ, ਭਾਈ ਕਰੂਗੀ ਕਾਰਵਾਈ।
ਯੁੱਧ ਨਸ਼ੇ ਵਿਰੁੱਧ ਸਰਕਾਰ ਇੱਕ ਪਾਸੇ ਦਿਖਾ ਰਹੀ ਹੈ, ਲੋਕਾਂ ਦੇ ਬਿਲਡਿੰਗਾਂ ਢਾਹ ਰਹੀ ਹੈ, ਠੀਕ ਹੈ, ਜਿਹੜਾ ਵੇਚਦਾ ਉਹਨੂੰ ਕਿਉਂ ਨਹੀਂ ਫੜਿਆ ਜਾਂਦਾ?
ਭਾਈ ਜਿਹਦਾ ਪਤਾ ਲੱਗੂਗਾ ਉਹ ਕਾਰਵਾਈ ਹੋਊਗੀ।
ਨਹੀਂ ਚਲੋ ਹੋਊਗੀ, ਤੁਸੀਂ ਤੇ ਇਹ ਗੱਲ ਕਰ ਰਹੇ ਹੋ, ਦਾਅਵਾ ਕਰਦੇ ਹੋ ਇਸ ਚੀਜ਼ ਦਾ ਕਿ ਹੋਏਗੀ, ਕਦੋਂ ਹੋਏਗੀ ਉਹੀ ਮੈਂ ਤੁਹਾਨੂੰ ਪੁੱਛ ਰਿਹਾ
ਭਾਈ
ਕਿ ਜਦੋਂ ਹੋਰ ਹੋਰ ਮੌਤਾਂ ਹੋ ਜਾਣਗੀਆਂ।
ਲੇਟਲੀ ਜ਼ਰੂਰੀ ਜ਼ਰੂਰੀ ਇਮੀਡੀਏਟਲੀ ਇਮੀਡੀਏਟਲੀ।
ਨਹੀਂ, ਜਦੋਂ ਹੋਰ ਮੌਤਾਂ ਹੋ ਜਾਣਗੀਆਂ ਉਦੋਂ ਹੋਊਗੀ।
ਸੋ ਮੌਕੇ ਤੇ ਨੀਟੂ ਸ਼ਟਰਾਂ ਵਾਲੇ ਪਹੁੰਚੇ ਜੀ। ਹਾਂਜੀ ਨੀਟੂ ਜੀ, ਜਿਹੜਾ ਬੜਾ ਹੀ ਗੰਭੀਰ ਮੁੱਦਾ ਗੰਭੀਰ ਮੁੱਦਾ ਜੀ, ਜਿਹੜਾ ਕਿ ਨੌਜਵਾਨ ਦੀ ਮੌਤ ਹੋਈ ਹੈ, ਪਰਿਵਾਰ ਦੇ ਵਿੱਚ ਇਸ ਵੇਲੇ ਦੁੱਖ ਦਾ ਸਮੇਂ ਹੈ, ਕਿਉਂਕਿ ਬਾਈ ਸਾਲਾਂ ਨੌਜਵਾਨ ਦੀ ਜਿਹੜੀ ਡੈਥ ਹੋ ਗਈ, ਜੋ ਇੱਥੇ ਦੇ ਲੋਕ ਦੱਸ ਰਹੇ ਆ ਕਿ ਜਿਹੜਾ ਨਸ਼ਾ ਕਰਦਾ ਸੀਗਾ ਉਹਦੇ ਕਰਕੇ ਓਵਰਡੋਜ਼ ਹੋਣ ਕਰਕੇ ਹੋਇਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਜ਼ਿੰਮੇਦਾਰ ਜੋ ਵੀ ਹੈ, ਇਹ ਸਭ ਸਰਕਾਰਾਂ ਨੇ ਸਰਕਾਰਾਂ ਨੇ ਜਦ ਪਹਿਲੋਂ ਨੱਥ ਨਾ ਪਾਈ, ਪਹਿਲੋਂ ਨੱਥ ਨਹੀਂ ਪਾਈ, ਕਈ ਸਰਕਾਰਾਂ ਆਈਆਂ, ਕਈ ਗਈਆਂ, ਉਹਨਾਂ ਨੇ ਇਸ ਮੁੱਦੇ ਨੂੰ ਕਦੀ ਸੰਭਲਿਆ ਨਹੀਂ।
ਹੂੰ ਹੂੰ
ਔਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਅੱਜ ਇਹਨਾਂ ਦਾ ਵਿਚਾਰੇ ਦਾ ਬੱਚਾ ਏਦਾਂ ਗੁਜ਼ਰਿਆ ਵਾ, ਉਹ ਵਾਪਸ ਆ ਜਾਊਗਾ?
ਹੂੰ
ਨਹੀਂ ਆਊਗਾ। ਉਸ ਗਾਣਾ, ਉਸ ਮੁੱਦੇ ਉੱਤੇ ਮੈਂ ਗਾਣਾ ਲਿਖਿਆ ਸੀਗਾ ਵੀ ਮੈਂ ਜਦ ਤੱਕ ਕਹਿੰਦੇ ਮੈਂ ਦੋ ਲਾਈਨਾਂ ਸੁਣਾ ਸਕਦਾ ਤੁਹਾਨੂੰ।
ਜੀ।
ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ।
ਨਹੀਂ ਨੀਟੂ ਜੀ, ਇੱਥੇ ਇੱਕ ਲੜਕੇ ਦੀ ਡੈਥ ਹੋਈ ਆ, ਤੁਸੀਂ ਗਾਣੇ ਗਾਣ ਆਏ ਇੱਥੇ?
ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਮਿੰਟ, ਨਸ਼ੇ ਹਥਿਆਰ, ਉਹ ਨਸ਼ਾ ਹਥਿਆਰ ਹੈ ਇੱਕ ਨਸ਼ਾ, ਇਹ ਨਸ਼ਾ ਜਿਹੜਾ ਬੰਦਾ ਕਰੇਗਾ ਉਹਦੀ ਹਾਲਤ ਇਹ ਹੋਗੀ, ਕਿਉਂਕਿ ਪੰਜਾਬ ਆਖਰੀ ਸਾਹਾਂ ਤੇ ਆ, ਮਹਿੰਗਾਈ ਇੰਨੀ ਵੱਧ ਰਹੀ, ਰੋਜ਼ ਸਿਲੰਡਰ ਦਾ ਰੇਟ ਵੱਧ ਰਿਹਾ।
ਨਹੀਂ, ਇੱਥੇ ਲੜਕਾ ਇੱਕ ਡੈਥ ਹੋ ਗਈ ਹੈ ਲੜਕੇ ਦੀ। ਨਹੀਂ, ਤੁਸੀਂ ਪ- ਉਹਦੇ ਪਰਿਵਾਰ
ਔਰ
ਨਹੀਂ
ਦੀ ਸਾਰ ਲਓ,
ਉਹਦਾ
ਯੁੱਧ, ਇੱਕ ਮਿੰਟ ਯਾਰ।
ਤੁਸੀਂ ਬਾਹਰ ਖੜੇ ਹੋ ਕੇ ਗਾਣੇ ਗਾ ਰਹੇ ਹੋ।
ਪਰਿਵਾਰ, ਅੱਜ ਮੇਰੀ ਗੱਲ ਤਾਂ ਮੇਰੀ
ਨੀਟੂ ਜੀ, ਇੱਕ ਸਵਾਲ ਹੋਰ ਹੈ, ਯੁੱਧ ਨਸ਼ੇ ਵਿਰੁੱਧ ਕਿੱਥੇ ਖੜਾ ਜੀ ਅੱਜ?
ਅੱਜ ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਕੋਈ ਮੰਤਰੀ ਦਾ ਬਿਆਨ ਆਂਦਾ ਕਿ ਮੈਂ
ਜੀ ਨਹੀਂ, ਉਹ ਤਾਂ ਕਹਿੰਦੇ ਤਸਕਰ ਸਾਰੇ ਖਤਮ ਹੋ ਗਏ ਸ਼ਹਿਰ ਚੋਂ, ਫਿਰ ਨਸ਼ਾ ਕਿੱਥੋਂ ਆ ਗਿਆ, ਇਹਨੇ ਕਿੱਥੋਂ ਕਰ ਲਿਆ?
ਨਸ਼ਾ ਭਾਜੀ ਜਿਹੜੇ ਉਹਨਾਂ ਦੇ ਰਾਈਟ ਹੈਂਡ ਆ ਬੰਦੇ, ਉਹਨਾਂ ਥੋੜੀ ਬੰਦ ਕਰਾਇਆ, ਉਹਨਾਂ ਦਾ ਤਾਂ ਚੱਲਦਾ ਪਿਆ,
ਹੂੰ ਆਪਣੇ ਬੰਦਿਆਂ ਦਾ ਚੱਲੀ ਜਾਂਦਾ ਪਿਆ ਬਾਲੋ।
ਆਪਣੇ ਬੰਦਾ ਚੱਲਣਾ। ਜਿਹੜਾ ਜਿਹੜਾ ਬੰਦਾ ਜਿਹੜਾ ਜਿਹੜਾ ਬੰਦਾ ਉਹਨਾਂ ਦਾ ਰਾਈਟ ਹੈਂਡ ਆ, ਉਹ ਅੱਗੇ ਹੋ ਜਾ ਮਾੜਾ ਯਾਰ, ਅੱਗੇ ਮੋਟਰਸਾਈਕਲ ਅੱਗੇ ਕਰ, ਇੱਕ ਮਿੰਟ ਜੀ, ਮਾੜਾ ਕਰ ਦਈਏ ਅੱਗੇ।
ਹੂੰ
ਨੀਟੂ ਜੀ, ਗੇਅਰ ਕੱਢ ਲਓ।
ਹਾਂ ਹਾਂ, ਇੱਕ ਮਿੰਟ ਦੇਖੋ
ਪੈਰ ਤੇ ਇੱਥੇ ਮੇਰਾ।
ਦੇਖੋ ਗੱਲ ਹੈਗੀ ਇਦਾਂ ਜੀ, ਜਿਸ ਦਾ ਬੱਚਾ ਮਰ ਗਿਆ ਉਹਦਾ ਬੱਚਾ ਵਾਪਸ ਆਣਾ ਨਹੀਂ ਆਣਾ, ਉਹਦੇ ਘਰ ਦਾ ਚੁੱਲ੍ਹਾ ਬੰਦ ਹੋ ਗਿਆ, ਸਰਕਾਰ ਉਹਨੂੰ ਨੌਕਰੀ ਦੇਗੀ ਨਹੀਂ ਦੇਗੀ। ਜੇ ਸਰਕਾਰਾਂ ਪਹਿਲੋਂ ਹੀ ਇਹਦਾ ਕਦਮ ਚੱਕ ਕੇ ਨਸ਼ਾ ਨਸ਼ੇ ਜਿਹੜੇ ਨਸ਼ੇ ਵੇਚਦੇ ਸੀਗੇ ਉਹਨਾਂ ਨੂੰ ਰੋਕ ਲੈਂਦੇ, ਰੋਕਥਾਮ ਲਾਈ ਹੁੰਦੀ, ਅੱਜ ਕਿਸੇ ਦੀਆਂ ਵਾਲੀਆਂ ਨਹੀਂ ਉਤਰਨੀਆਂ ਸੀਗੀਆਂ, ਕਿਸੇ ਦਾ ਮੋਟਰਸਾਈਕਲ ਚੋਰੀ ਨਹੀਂ ਹੋਣਾ ਸੀਗਾ, ਔਰ ਬਾਹਰ ਪਈ ਚੱਪਲ ਚੋਰੀ ਨਹੀਂ ਹੋਣੀ।
ਨਹੀਂ, ਇੱਥੇ ਸੂਤਰਾਂ ਦੇ ਹਵਾਲੇ ਤੋਂ ਪਤਾ, ਗੱਲ ਸੁਣੋ, ਸੂ
ਸਭ ਸਰਕਾਰਾਂ ਦੀਆਂ ਨਾਕਾਮੀਆਂ। ਜਦ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਕਿੱਦਾਂ ਠੱਲ ਪੈ ਗਈ ਸੀ, ਠੱਲ ਪਈ ਸੀ ਕਿ ਨਹੀਂ ਤੁਸੀਂ ਦੱਸੋ?
ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਜਿਹੜਾ ਨਸ਼ਾ ਵੇਚਦਾ ਸੀਗਾ ਉਹੀ ਇਹਨੂੰ ਪਿਲਾ ਕੇ ਗਿਆ ਕਹਿੰਦੇ।
ਗੱਲ ਗੱਲ ਤੇ ਗਲਤ ਹੈ ਨਾ, ਉਹਦਾ ਬੱਚਾ ਤੇ ਮਾਰ ਦਿੱਤਾ ਵਿਚਾਰਾ, ਉਹਦਾ ਘਰ ਦਾ ਚੁੱਲ੍ਹਾ ਬੰਦ ਹੋ ਗਿਆ।
ਹਾਂਜੀ ਅਮਰ ਭਾਈ, ਖਬਰ ਤੇ ਕਰਦਾ ਤੁਹਾਨੂੰ।
ਵੀ ਜਿਹੜਾ ਜਿਹੜੇ ਵੀ ਕੀਤਾ ਬੜਾ ਮਾੜਾ ਕੀਤਾ। ਸੋ ਗੱਲ ਇਹ ਹੈ ਕਿ ਬਹੁਤ ਦੁੱਖ ਦੀ ਗੱਲ ਵਾ, ਜਿਹਦਾ ਬੱਚਾ ਬੱਚਿਆਂ ਵਾਂਗੂ ਛੋਟਾ ਜਿਹਾ ਬੱਚਾ ਪਾਲਿਆ, ਐਡਾ ਵੱਡਾ ਜਵਾਨ ਕਰਕੇ ਜਦੋਂ ਉਹਦਾ ਕੰਧਾ ਦੇਣਾ ਪੈਂਦਾ ਨਾ, ਉਸ ਬੰਦੇ ਨੂੰ ਪੁੱਛ ਕੇ ਦੇਖੋ ਕੀ ਬੀਤਦੀ। ਉਹਦੇ ਵਾਸਤੇ ਉਦੋਂ ਸੰਸਾਰ ਉੱਜੜ ਜਾਂਦਾ, ਸੰਸਾਰ ਬਰਬਾਦ ਹੋ ਜਾਂਦਾ। ਗੱਲਾਂ ਕਰਨ ਨੂੰ ਲੋਕੀ ਬਹੁਤ ਹੈ, ਪਰ ਕਿਸੇ ਮੰਤਰੀ ਨੇ ਸਵੇਰੇ ਆਏ ਉੱਠ ਕੇ ਬਿਆਨ ਨਹੀਂ ਦੇਣਾ ਵੀ ਇੱਕ ਬਹੁਤ ਮਾੜੀ ਦੁਰਘਟਨਾ ਹੋਈ ਆ। ਕਿਸੇ ਐਮਐਲਏ, ਕਿਸੇ ਮੰਤਰੀ ਨੇ, ਕਿਸੇ ਵੀ ਸੰਤਰੀ ਨੇ ਕੋਈ ਬਿਆਨ ਨਹੀਂ ਦੇਣਾ। ਸਿਰਫ ਇਹ ਗੱਲ ਕਹਿਣੀ ਆ, ਅਸੀਂ ਤਾਂ ਰੋਕਥਾਮ ਕੀਤੀ ਸੀ ਜੀ, ਪਰ ਹੋਈ ਨਹੀਂ, ਹੁਣ ਕੀ ਕਰੀਏ?
ਨਹੀਂ ਨੀਟੂ ਜੀ, ਤੁਸੀਂ ਕੀ ਕਰੋਗੇ ਇਹਦੇ ਲਈ, ਨਸ਼ਾ ਜੇ ਵੱਧ ਰਿਹਾ ਹੈ?
ਜੇ ਮੈਂ ਕਹਿੰਦਾ, ਮੈਂ ਤਾਂ ਕਹਿੰਦਾ ਮੈਨੂੰ ਚਾਰ ਘੰਟੇ ਪ੍ਰਧਾਨ ਮੰਤਰੀ ਬਣਾ ਕੇ ਦੇਖੋ, ਮੈਂ ਇੰਡੀਆ ਭਾਰਤ ਦੇਸ਼ ਦਾ ਨਕਸ਼ਾ ਨਾ ਬਦਲਤਾ ਫੇਰ ਮੈਨੂੰ ਗੱਲ ਕਰਿਓ।
ਨਹੀਂ ਤੇ ਮੋਦੀ ਜੀ ਜਿਹੜੇ ਬੈਠੇ ਨੇ, ਫਿਰ ਉਹ ਕੀ ਕਰਦੇ ਪਏ?
ਭਾਜੀ ਸਾਡੀ ਕੋਈ ਸੁਣਦਾ ਨਹੀਂ, ਨਾ ਮੋਦੀ ਸਾਹਿਬ ਸੁਣਦੇ ਆ, ਨਾ ਕੋਈ ਸਰਕਾਰਾਂ ਸੁਣਦੀਆਂ ਪਈਆਂ, ਜਦ ਵੀ ਸੁਣਦੀਆਂ ਪਈਆਂ। ਸਾਡੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਉੱਤੇ ਹੱਤਿਆਚਾਰ ਹੋ ਰਹੇ ਆ, ਵੀ ਇਹਨਾਂ ਉੱਤੇ ਇਹਨਾਂ ਨੂੰ ਕਦੀ ਪੁੰਨੂ ਵਰਗਾ ਬੰਦਾ ਉੱਠ ਕੇ ਕੋਈ ਗਲਤ ਕਹਿ ਰਿਹਾ।
ਨੀਟੂ ਜੀ, ਤੁਸੀਂ ਪਹੁੰਚੇ ਮੌਕੇ ਤੇ, ਗੱਲਬਾਤ ਪਤਾ ਪੂਰੀ ਕੀ ਕਾਰਨ?
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਨੌਜਵਾਨ ਜਿਹੜਾ ਜਿਹਦੀ ਮੌਤ ਹੋਈ ਆ, ਉੱਥੇ ਹੀ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੇ ਇਲਾਕੇ ਦੇ ਲੋਕ ਔਰ ਜਿਹੜੇ ਨੁਮਾਇੰਦੇ ਨੇ ਉਹ ਇੱਥੇ ਪਹੁੰਚ ਰਹੇ। ਔਰ ਨੀਟੂ ਸ਼ਟਰਾਂ ਵਾਲਾ ਵੀ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ, ਪਰ ਕਿਤੇ ਨਾ ਕਿਤੇ ਜਿਹੜਾ ਲੜਕੇ ਦੇ ਨਾਲ ਜਿਹੜਾ ਮਾੜਾ ਹੋਇਆ। ਔਰ ਚਲੋ ਨਸ਼ੇ ਦੇ ਵਿੱਚ ਜਿਹੜਾ ਜਿਹੜੀ ਦਲਦਲ ਆ, ਪਰਿਵਾਰ ਤਾਂ ਬਹੁਤ ਰੋਕਦਾ ਬੱਚਿਆਂ ਨੂੰ ਕਿ ਕੋਈ ਵੀ ਬੱਚਾ ਜਿਹੜਾ ਗਲਤ ਕੰਮਾਂ ਦੇ ਵਿੱਚ ਨਾ ਪਵੇ, ਪਰ ਇਹ ਮੈਸੇਜ ਵੀ ਹੈ ਕਿ ਲੋਕਾਂ ਨੂੰ ਜਿਹੜਾ ਇਹ ਗਲਤ ਜਿਹੜਾ ਨਸ਼ਿਆਂ ਤੋਂ ਜਿਹੜਾ ਦੂਰ ਰਹਿਣਾ ਚਾਹੀਦਾ। ਨਸ਼ਿਆਂ ਦੇ ਵਿੱਚ ਜਿਹੜਾ ਕੁਝ ਨਹੀਂ ਪਿਆ ਔਰ ਆਪਣੇ ਆਪ ਨੂੰ ਜਿਹੜੀ ਜਵਾਨੀ ਉਹਨੂੰ ਨਾ ਰੋਲੋ। ਔਰ ਅੱਜ ਜਿਹੜਾ ਇੱਕ ਹੋਰ ਨੌਜਵਾਨ ਜੋ ਕਿ ਆਪਣੇ ਪਰਿਵਾਰ ਤੋਂ ਜਿਹੜਾ ਵਿਛੜ ਗਿਆ ਔਰ ਬੱਚੇ ਦੀ ਤਕਰੀਬਨ ਜਿਹੜੀ ਉਮਰ ਵੀਹ ਬਾਈ ਸਾਲ ਦੱਸੀ ਜਾ ਰਹੀ ਹੈ, ਜਿਸ ਦੀ ਜਿਹੜੀ ਡੈਥ ਹੋਈ ਹੈ। ਸੋ ਪੁਲਿਸ ਪ੍ਰਸ਼ਾਸਨ ਬਾਕੀ ਉੱਪਰ ਆ ਔਰ ਪਰਿਵਾਰ ਵੀ ਉਹਨਾਂ ਦਾ ਜਿਹੜਾ ਇੱਥੇ ਪਹੁੰਚਿਆ ਹੋਇਆ ਔਰ ਕਾਫੀ ਜਿਹੜਾ ਮਾਹੌਲ ਇੱਥੇ ਲੋਕ ਜਿਹੜੇ ਕਿਸੇ ਇਲਾਕੇ ਦੇ ਜਿਹੜੇ ਇਕੱਠੇ ਹੋਏ ਨੇ।
ਹੱਲ ਕਰੇਗੀ ਤੇ ਤਾਂ ਹੀ ਪੰਜਾਬ ਬਚੇਗਾ। ਪੰਜਾਬ ਜਿਹੜਾ ਆਪਣਾ ਹੈਗਾ ਨਾ, ਮੈਂ ਐਂਟੀ ਕਰਪਸ਼ਨ ਡਿਪਾਰਟਮੈਂਟ ਕ੍ਰਾਂਤੀ ਦਲ ਦਾ ਦਾ, ਅ, ਆਪਣਾ ਜ਼ਿਲ੍ਹਾ ਆਪਣਾ ਜਲੰਧਰ ਨਾਰਥ ਏਰੀਆ ਦਾ ਪ੍ਰਧਾਨ ਆ, ਠੀਕ ਹੈ ਜੀ। ਤੇ ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਚਾਹੁੰਦੇ ਆ ਕਿ ਸਾਡਾ ਜਿਹੜਾ ਪੰਜਾਬ ਹੈ ਨਾ, ਨਸ਼ੇ ਤੋਂ ਮੁਕਤ ਤਾਂ ਹੀ ਹੋਏਗਾ, ਤਾਂ ਹੀ ਮਾਵਾਂ ਦੇ ਪੁੱਤ ਜਿਹੜੇ ਆ ਉਹ ਬਚਣਗੇ। ਗੱਲ ਸਹੀ ਹੈ ਕਿ ਝੂਠ ਹੈਗੀ? ਕਿਉਂਕਿ ਮਾਵਾਂ ਦੇ ਪੁੱਤ ਤਾਂ ਮਰੇ ਜਾ ਰਹੇ ਨੇ, ਪੰਜਾਬ ਖਤਮ ਹੋ ਰਿਹਾ ਜਾ ਰਿਹਾ।
ਹੂੰ
ਕਹਿੰਦੇ ਨਾ ਪੰਜਾਬ ਜਿਹੜਾ ਸਾਡਾ, ਕਹਿੰਦੇ ਨਾ ਸੋਨੇ ਦੀ ਧਰਤੀ ਆ, ਠੀਕ ਹੈ ਨਾ?
ਹੂੰ
ਤਾਂ ਸਾਡੀ ਜਿਹੜੀ ਸੋਨੇ ਦੀ ਧਰਤੀ, ਉਹਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਮਿਲ ਜੁਲ ਕੇ ਯੋਗਦਾਨ ਕਰਨਾ ਪੈਣਾ, ਤਾਂ ਹੀ ਸਾਡਾ ਪੰਜਾਬ ਬਚੇਗਾ।
ਤੁਹਾਨੂੰ ਲੱਗਦਾ ਕਿ ਯੁੱਧ ਨਸ਼ੇ ਵਿਰੁੱਧ ਤੋਂ ਬਾਅਦ ਨਸ਼ਾ ਸਾਰਾ ਖਤਮ ਹੋ ਚੁੱਕਿਆ?
ਭਾਜੀ, ਨਹੀਂ ਖਤਮ ਹੋ ਸਕਦਾ, ਸਾਰੀ ਜ਼ਿੰਦਗੀ ਨਹੀਂ ਖਤਮ ਹੋ ਸਕਦਾ।
ਹੂੰ।
ਭਾਜੀ ਕੌਣ ਜੀ,
ਕਾਰਨ ਕੀ ਹੈ? ਕਿਉਂਕਿ ਸਾਡਾ ਪੰਜਾਬ ਜਿਹੜਾ ਨਾ, ਉਹ ਹੁਣ ਕਹਿਣਾ ਨਹੀਂ ਚਾਹੁੰਦਾ ਮਤਲਬ ਚੀਜ਼ ਮੈਂ, ਠੀਕ ਹੈ ਨਾ?
ਕੌਣ ਬੋਲੇ ਭਾਜੀ?
ਜੇ ਪ੍ਰਸ਼ਾਸਨ ਸਾਡਾ ਪੂਰਾ ਸਮਰਥਕ ਦੇਵੇ ਨਾ, ਤਾਂ ਅਸੀਂ ਪੰਜਾਬ ਨੂੰ ਆਪਣੇ ਬਚਾ ਸਕਦੇ ਹਾਂ।
ਭਾਜੀ ਮੈਂ ਖਬਰ ਤੇ ਆ, ਤੁਹਾਨੂੰ ਕਰਦਾ ਪੰਜ।
ਤੁਸੀਂ ਇੱਥੇ ਰਹਿੰਦੇ ਹੋ, ਇਸੇ ਮਹੱਲੇ ਦੇ ਰਹਿੰਦੇ ਹੋ?
ਹਾਂਜੀ, ਇਸ ਮਹੱਲੇ ਰਹਿੰਦੇ।
ਇਹ ਕੀ ਕਾਰਨ ਕੀ ਸਮਝਦੇ
ਨਹੀਂ ਇੱਥੇ ਜਿੱਦਾਂ ਭਾਜੀ ਲੋਕ ਦੱਸ ਰਹੇ
ਕਾਰਨ ਦੇਖੋ ਜੀ, ਹੁਣ ਜਿਹੜਾ ਬੰਦਾ ਆਦੀ ਹੋ ਗਿਆ, ਠੀਕ ਹੈ, ਉਹਨੂੰ ਅਸੀਂ ਨਹੀਂ ਰੋਕ ਸਕਦੇ। ਉਹਦਾ ਬਸ ਇਹ ਹੈ ਕਿ ਅਸੀਂ ਇਲਾਜ ਕਰਵਾ ਸਕਦੇ ਹਾਂ, ਠੀਕ ਹੈ। ਨਸ਼ਾ ਛਡਾਓ ਕੇਂਦਰ ਬਣਿਆ ਕਿਸ ਵਜ੍ਹਾ ਕਰਕੇ ਬਣਿਆ? ਇਸ ਕਰਕੇ ਬਣਿਆ ਕਿਉਂਕਿ ਅਸੀਂ ਜਿਹੜਾ ਬੰਦਾ ਗਲਤ ਲਾਈਨ 'ਚ ਪੈ ਗਿਆ, ਉਹਨੂੰ ਅਸੀਂ ਬਚਾ ਸਕੀਏ, ਠੀਕ ਹੈ ਜੀ। ਅਸੀਂ ਇਸੇ ਮਤਲਬ ਮੁੱਦੇ ਤੇ ਅਸੀਂ ਮਤਲਬ ਰਿਸਰਚ ਕਰ ਰਹੇ ਹਾਂ ਕਿ ਹਲੇ ਮਤਲਬ ਕੋਸ਼ਿਸ਼ ਕਰੀਏ ਜਿੰਨਾ ਅਸੀਂ ਆਪਣੇ ਪੰਜਾਬ ਨੂੰ ਬਚਾ ਸਕੀਏ, ਕਿਉਂਕਿ ਜਦੋਂ ਸਾਡਾ ਪੰਜਾਬ ਨਹੀਂ ਬਚਿਆ ਨਾ, ਤੇ ਸਾਡਾ ਪੰਜਾਬੀ ਪੰਜਾਬ ਦਾ ਜਿਹੜਾ ਯੂਥ ਹੈ ਉਹ ਨਹੀਂ ਬਚ ਪਾਏਗਾ। ਕਿਉਂਕਿ ਕਾਰਨ ਕੀ ਹੈ, ਹਰ ਇੱਕ ਬੱਚਾ, ਛੋਟਾ ਛੋਟਾ ਬੱਚਾ ਵੀ ਜਦੋਂ
ਭਾਜੀ ਕਿੰਨੇ ਸਮੇਂ ਤੋਂ ਇੱਥੇ ਨਸ਼ਾ ਵਿਕ ਰਿਹਾ ਇਸ ਇਲਾਕੇ ਦੇ ਵਿੱਚ?
ਦੇਖੋ ਜੀ ਨਸ਼ਾ ਵਿਕਣ, ਦੇਖੋ ਜੀ ਨਸ਼ਾ ਵਿਕਣ ਦਾ ਤਾਂ ਬਹੁਤ ਟਾਈਮ ਹੋ ਗਿਆ
ਨਹੀਂ ਜਿੱਦਾਂ ਲੋਕ ਕਹਿੰਦੇ ਕਿ ਇੱਥੇ ਨਸ਼ਾ ਵਿਕਦਾ, ਪਰ ਇੱਕ ਇਲਾਕਾ ਨਿਵਾਸੀ ਨੇ ਕਦੀ ਕੰਪਲੇਂਟ ਦਰਜ ਕਰਵਾਈ ਥਾਣੇ ਜਾ ਕੇ?
ਭਾਜੀ। ਦੇਖੋ ਜੀ, ਦੇਖੋ ਕਿ- ਕਿਸੇ ਦੇਖੋ ਕੰਪਲੇਂਟ ਦਰਜ ਕਰ, ਦੇਖੋ ਤਾਂ ਪ੍ਰਸ਼- ਇਹ ਸਭ ਕੁਝ ਪ੍ਰਸ਼ਾਸਨ ਦੇ ਉੱਤੇ ਹੈ, ਠੀਕ ਹੈ ਨਾ?
ਨਹੀਂ ਨਹੀਂ ਭਾਜੀ ਇੱਕ ਚੀਜ਼ ਦੱਸੋ,
ਅਸੀਂ ਪ੍ਰਸ਼ਾਸਨ ਨੂੰ ਇਹ ਨਹੀਂ ਕਹਿ ਸਕਦੇ ਕਿ ਯਾਰ ਮਤਲਬ ਅਹ, ਕਿ ਤੁਸੀਂ ਐਕਸ਼ਨ ਲਓ, ਐਕਸ਼ਨ ਲਓ, ਠੀਕ ਹੈ ਨਾ? ਐਕਸ਼ਨ ਲਓ ਜਦ ਤੱਕ ਉਹਨਾਂ ਨੂੰ ਪਰਮਿਸ਼ਨ।
ਨਹੀਂ ਤੁਸੀਂ ਪ੍ਰਸ਼ਾਸਨ ਨੂੰ ਨਹੀਂ ਕਹਿ ਸਕਦੇ ਵੀ ਕਿਹਨੂੰ ਕਹਿ ਸਕਦੇ ਹੋ?
ਅਸੀਂ ਦੇਖੋ ਜੀ, ਮੇਰੀ ਗੱਲ ਮੇਨ ਗੱਲ ਇਹ ਕਿ ਜਿਹੜਾ ਪਬਲਿਕ ਹੈ ਨਾ, ਪਬਲਿਕ ਨੂੰ ਅਸੀਂ ਪਹਿਲੇ ਜਦੋਂ ਪਬਲਿਕ ਜੇ ਸਮਰਥਕ ਦੇਗੀ ਪ੍ਰਸ਼ਾਸਨ ਦਾ, ਤਾਂ ਹੀ ਪ੍ਰਸ਼ਾਸਨ ਕੁਝ ਕਰ
ਭਾਈ,
ਤੇ ਭਾਜੀ ਫਿਰ ਉਹੀ ਤਾਂ
ਸਕਦਾ।
ਲੱਗਦਾ ਕਿ ਨਸ਼ਾ ਖਤਮ ਹੋ ਜਾਊਗਾ ਪੰਜਾਬ ਦੇ ਵਿੱਚ?
ਤੁਸੀਂ ਕਹਿ ਰਹੇ ਹੋ।
ਭਾਜੀ ਨਹੀਂ,
ਕਿ ਜਵਾਨ ਪੁੱਤ ਦੀ ਮੌਤ ਹੋ ਚੁੱਕੀ ਹੈ।
ਆ ਦੇਖੋ ਜੀ, ਮੈਂ ਉਹੀ ਗੱਲ ਸਮਝਾ ਕੇ ਹਟਿਆ ਉਹਨਾਂ ਨੂੰ ਕਿ ਦੇਖੋ, ਮਾਵਾਂ ਦੇ ਪੁੱਤ ਮਰੀ ਜਾ ਰਹੇ ਨੇ, ਠੀਕ ਹੈ ਜੀ, ਨਸ਼ਾ ਖਤਮ ਨਹੀਂ ਹੋ ਰਿਹਾ, ਠੀਕ ਹੈ ਨਾ? ਇਹ ਹੁਣ ਦੇਖੋ, ਜਿਹੜੇ ਲੀਡਰ ਹੈਗੇ ਆ, ਤਾਂ ਲੀਡਰ ਇਹਨਾਂ ਨੂੰ ਕਵਰ ਅਪ ਕਰਨਗੇ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਕਿੰਗਰਾ ਗੇਟ ਤੋਂ, ਜਿੱਥੇ ਕਿ ਓਵਰਡੋਜ਼ ਦੇ ਨਾਲ ਜਿਹੜੀ ਲੜਕੇ ਦੀ ਮੌਤ ਹੋਈ ਹੈ। ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੇ ਲੋਕ ਔਰ ਅਧਿਕਾਰੀ ਜਿਹੜੇ ਇਕੱਠੇ ਹੋਏ ਨੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ, ਪੁਲਿਸ ਵੀ ਜਿਹੜੀ ਹੈ, ਦੇਖ ਸਕਦੇ ਹੋ ਕਿ ਥਾਣਾ ਤਿੰਨ ਔਰ ਏਸੀਪੀ ਨਾਰਥ ਵੀ ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ। ਲਗਾਤਾਰ ਤਸਵੀਰਾਂ ਜਲੰਧਰ ਤੋਂ ਸਾਂਝੀ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਲੜਕੇ ਦੀ ਜਿਹੜੀ ਹੈ ਮੌਤ ਹੋ ਗਈ ਹੈ। ਔਰ ਇਸ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਿਰੰਤਰ ਜਿਹੜਾ ਲੋਕ ਕਹਿ ਰਹੇ ਕਿ ਇੱਥੇ ਨਸ਼ਾ ਵਿਕਦਾ, ਕਾਫੀ ਸਮੇਂ ਤੋਂ ਵਿਕਦਾ, ਪਰ ਪਰ ਸਵਾਲ ਜਿਹੜਾ ਇਹ ਵੀ ਹੈ ਕਿ ਜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਤਾਂ ਪਹਿਲਾਂ ਕੰਪਲੇਂਟ ਦਰਜ ਕਿਉਂ ਨਹੀਂ ਕਰਵਾਈ ਗਈ ਔਰ ਇਲਾਕੇ ਦੇ ਲੋਕ ਜਿਹੜੇ ਨੇ ਪਹਿਲਾਂ ਥਾਣੇ ਕਿਉਂ ਨਹੀਂ ਗਏ ਜਾਂ ਕਿਸੇ ਸੀਨੀਅਰ ਅਧਿਕਾਰੀ ਦੇ ਕੋਲ ਕੰਪਲੇਂਟ ਦੇਣ ਕਿਉਂ ਨਹੀਂ ਗਏ? ਅੱਜ ਹੀ ਜਿਹੜਾ ਕਿਉਂ ਲੋਕਾਂ ਨੂੰ ਚੇਤਾ ਆ ਰਿਹਾ ਕਿ ਜਦੋਂ ਇੱਕ ਲੜਕੇ ਦੀ ਡੈਥ ਹੋ ਗਈ ਹੈ ਉਸ ਤੋਂ ਬਾਅਦ ਹੀ ਚੇਤਾ ਕਿਉਂ ਆ ਜਿਹੜਾ ਹੁਣ ਆਇਆ ਵਾ ਕਿ ਜਿਹੜਾ ਇੱਥੇ ਨਸ਼ਾ ਵਿਕਦਾ ਜਾਂ ਨਸ਼ਾ ਲੋਕ ਕਰਦੇ ਆ ਜਾਂ ਕੋਈ ਇੱਥੇ ਸਪਲਾਇਰ ਹੈਗੇ ਆ। ਸੋ ਅੱਜ ਇਹ ਚੀਜ਼ ਦਾ ਜਿਹੜਾ ਜ਼ਿਕਰ ਕਿਉਂ ਕੀਤਾ ਗਿਆ? ਪਹਿਲਾਂ ਕਿਉਂ ਨਹੀਂ ਜਿਹੜਾ ਪੁਲਿਸ ਥਾਣੇ ਜਾ ਕੇ ਜਿਹੜੀ ਕੰਪਲੇਂਟ ਆ ਦਰਜ ਕਰਵਾਈ ਗਈ ਜਾਂ ਪਹਿਲਾਂ ਕਿਉਂ ਨਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਗਿਆ? ਸੋ ਇਲਾਕੇ ਦੇ ਵਿੱਚ ਕਾਫੀ ਇਸ ਚੀਜ਼ ਦਾ ਰੋਸ ਵੀ ਹੈ ਕਿ ਜਿਹੜਾ ਨਸ਼ੇ ਦੇ ਨਾਲ ਜਿਹੜਾ ਨੌਜਵਾਨ ਦਾ ਜਾਣਾ ਬੜਾ ਦੁਖਦ ਜਿਹੜਾ ਸਮਾਂ ਪਰਿਵਾਰ ਤੇ ਹੈ। ਸੋ ਕਿੰਗਰਾ ਗੇਟ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਪਰਿਵਾਰ ਦੇ ਵਿੱਚ ਦੁੱਖ ਦਾ ਸਮੇਂ ਜਿਹੜਾ ਇਸ ਵੇਲੇ ਹੈ ਔਰ ਇੱਕ ਨੌਜਵਾਨ ਬੱਚਾ ਜਿਹੜਾ ਉਹਨਾਂ ਦਾ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਜਿਹੜਾ ਚਲਾ ਗਿਆ ਔਰ ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜਾ ਉਹ ਚਲਾ ਗਿਆ। ਔਰ ਜਲੰਧਰ ਤੋਂ ਤਸਵੀਰ ਜਿਹੜੀ ਤੁਹਾਨੂੰ ਸਾਂਝੀ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਹੀ ਤੁਸੀਂ ਦੇਖ ਸਕਦੇ ਹੋ। ਸਰ, ਕਿੰਨੀ ਏਜ ਹੈ ਜੀ ਲੜਕੇ ਦੀ? ਜਿਸ ਲੜਕੇ ਦੀ ਸਰ ਡੈਥ ਹੋਈ, ਕਿੰਨੀ ਏਜ ਹੈ?
ਵੀਰੇ, ਅੰਦਰ ਹੀ ਪਤਾ, ਅੰਦਰ ਆਈਓ ਗਏ ਹੋਏ ਆ।
ਨਹੀਂ, ਇਹ ਇਹ ਚੀਜ਼ ਤਾਂ ਕਲੀਅਰ ਕਰ ਦਿਓ ਕਿ ਉਸ ਲੜਕੇ ਦਾ ਘਰ ਹੈ ਜਿੱਥੇ ਮਤਲਬ ਕਿ
ਸਰ, ਇਹਦੇ ਬਾਰੇ ਉਹ ਅੰਦਰ ਹੀ ਦੱਸਣਗੇ, ਮੈਂ ਤਾਂ ਬਾਹਰ ਗੱਡੀ ਕੋ ਖੜਾ ਟਰੈ ਅੰਦਰ ਹੀ ਸਰ, ਉਹਨਾਂ ਨੂੰ ਪਤਾ ਸਾਰੀ ਗੱਲ ਗੱਲਬਾਤ ਦਾ।
ਪਤਾ ਲੱਗਾ ਲੜਕਾ ਕਿੱਥੇ ਦਾ? ਠੀਕ ਹੈ। ਸੋ ਮੌਕੇ ਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅੰਦਰ ਬਾਕੀ ਪੁਲਿਸ ਅਧਿਕਾਰੀ ਮੌਜੂਦ ਹੈ। ਔਰ ਇਹ ਜਲੰਧਰ ਦੇ ਕਿੰਗਰਾ ਗੇਟ ਦਾ ਤੁਹਾਨੂੰ ਮਾਮਲਾ ਜਿਹੜਾ ਸਾਂਝਾ ਕੀਤਾ ਜਾ ਰਿਹਾ। ਲਗਾਤਾਰ ਪਬਲਿਕ ਅਪਡੇਟ ਟੀਵੀ ਦੇ ਜਲੰਧਰ ਦੀਆਂ ਤਸਵੀਰਾਂ ਨੇ ਆ, ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਇਲਾਕੇ ਦੇ ਲੋਕ ਜਿਹੜੇ ਨੇ ਇਕੱਠੇ ਹੋਏ ਨੇ ਔਰ ਜਮਾਵੜਾ ਲੋਕਾਂ ਦਾ ਲੱਗਾ ਹੋਇਆ। ਔਰ ਲੋਕ ਕਹਿੰਦੇ ਕਿ ਕਾਫੀ ਸਮੇਂ ਤੋਂ ਇੱਥੇ ਨਸ਼ਾ ਵਿਕਦਾ ਜਾਂ ਨਸ਼ਾ ਜਿਹੜਾ ਇੱਥੇ ਹੁੰਦਾ। ਸੋ ਅੱਜ ਜਿਹੜਾ ਨੌਜਵਾਨ ਹੈ ਉਹ ਇਸ ਰੂਹਾਨੀ ਜਿਹੜਾ ਸੰਸਾਰ ਨੂੰ ਜਿਹੜਾ ਅਲਵਿਦਾ ਆਖ ਗਿਆ, ਆਪਣੇ ਪਰਿਵਾਰ ਦੇ ਜਿਹੜਾ ਬੱਚਾ ਸੀਗਾ ਔਰ ਆਪਣੇ ਪਰਿਵਾਰ ਨੂੰ ਜਿਹੜਾ ਛੱਡ ਗਿਆ। ਵੀਹ ਬਾਈ ਸਾਲ ਦੀ ਜਿਹਦੀ ਉਮਰ ਜਿਹੜੀ ਇਹ ਦੱਸੀ ਜਾ ਰਹੀ ਲੜਕੇ ਦੀ।
ਭਾਈ, ਉਮਰ ਕਿੰਨੀ ਕੁ ਸੀ ਲੜਕੇ ਦੀ?
ਭਾਈ ਬਾਈ ਸਾਲ ਸੀਗੀ।
ਬਾਈ ਸੀ। ਕੰਮ ਕੀ ਕਰਦੇ ਲੜਕਾ?
ਭਾਈ ਇਹ ਨਹੀਂ ਆਪਣੇ ਨੂੰ ਪਤਾ।
ਇਹ ਨਹੀਂ, ਫਰੈਂਡ ਹੋ ਤੁਸੀਂ ਉਹਨਾਂ ਦੇ?
ਨਹੀਂ ਭਾਈ, ਆਪਣੀ ਬਾਜ਼ਾਰ ਦਾ ਹੀ ਪੈਂਦੀ ਸੀ।
ਹੂੰ।
ਨਹੀਂ, ਰਹਿੰਦਾ ਕਿੱਥੇ, ਕਿਹੜੀ ਜਗ੍ਹਾ ਦਾ ਰਹਿਣ ਵਾਲਾ ਲੜਕਾ?
ਭਾਈ ਇੱਥੇ ਲਾਗੇ ਲਾਗੇ ਦਾ ਹੀ ਆ।
ਹੂੰ
ਹੂੰ ਤੇ ਇੱਥੇ ਉਦਾਂ ਮਤਲਬ ਲੜਕੇ ਕਿਸੇ ਕੋਲ ਆਇਆ ਸੀ ਆਪਣੇ?
ਭਾਈ ਨਹੀਂ, ਇੱਥੇ ਘੁੰਮਦਾ ਹੁੰਦਾ ਸੀਗਾ।
ਹੂੰ
ਹੂੰ
ਸਾਨੂੰ ਇਹ ਨਹੀਂ ਪਤਾ ਕਿ ਇੱਥੇ ਰਹਿੰਦਾ ਹੈ ਕਿ ਨਹੀਂ, ਸਾਨੂੰ ਇਹ ਨਹੀਂ ਪਤਾ।
ਹੂੰ
ਤੇ ਘਰਦਿਆਂ ਨੂੰ ਕਦੋਂ ਮਤਲਬ ਪਤਾ, ਕਦੋਂ ਇਤਲਾਹ ਕਦੋਂ ਮਿਲੀ, ਫੈਮਿਲੀ ਨੂੰ ਕਦੋਂ ਪਤਾ ਲੱਗਾ?
ਭਾਈ ਐਕਚੁਅਲੀ ਮੈਂ ਆਪ ਹੁਣ ਬਾਹਰ ਕੰਮ ਗਿਆ ਸੀਗਾ, ਮੈਂ ਹੁਣ ਆਇਆ ਵਾਂ ਤੇ ਕਹਿੰਦੇ ਲਵ ਦੀ ਡੈਥ ਹੋ ਗਈ ਏ।
ਹੂੰ
ਮੈਂ ਕਿਹਾ ਯਾਰ ਮੈਨੂੰ ਤਾਂ ਪਤਾ ਨਹੀਂ। ਉਹ ਮੈਂ ਕਿਹਾ ਹੋਇਆ ਕੀ ਆ? ਕਹਿੰਦੇ ਉਹ ਚਿੱਟਾ ਪੀਤਾ ਹੀ ਉਹਨੇ, ਓਵਰਡੋਜ਼ ਹੋ ਗਈ ਤੇ ਖਤਮ ਹੋ ਗਿਆ।
ਹੂੰ
ਉਦਾਂ ਮਤਲਬ ਪੇਸ਼ੇ ਤੋਂ ਲੜਕਾ ਕੀ ਕਰਦਾ ਸੀ ਕੰਮਕਾਰ,
ਭਾਈ ਦੁਕਾਨ ਤੇ ਲੱਗਾ ਹੀ ਗਏ ਦੀ।
ਕਿ ਮਤਲਬ ਜੋਬ ਕਰ, ਨੌਕਰੀ ਕਰਦਾ ਸੀ ਕਿਤੇ?
ਹਾਂਜੀ ਹਾਂਜੀ।
ਨਸ਼ਾ ਕਿਹੜੀ ਦੇਰ ਤੋਂ ਕਰਦਾ ਸੀ ਭਾਈ ਉਹ?
ਭਾਈ ਨਹੀਂ, ਮੈਂ ਐਵੇਂ ਕਹਾਂ, ਝੂਠ ਨਹੀਂ ਬੋਲਦਾ, ਮੈਂ ਨਹੀਂ ਕਦੀ ਦੇਖਿਆ ਨਸ਼ਾ ਕਰੇ
ਹੂੰ ਨਹੀਂ, ਤੁਸੀਂ
ਸੋ ਦੱਸਿਆ ਜਾ
ਤੇ ਇੱਥੇ।
ਆਪ ਹੀ ਕਹਿੰਦੇ ਵੀ ਓਵਰਡੋਜ਼ ਕੀਤੀ ਉਹਨੇ ਤਾਂ।
ਰਿਹਾ ਕਿ ਪਰਿਵਾਰ ਦੇ ਵਿੱਚ ਜਿਹੜਾ ਉਹਦੇ ਪਰਿਵਾਰਕ ਮੈਂਬਰ ਆਏ ਬਾਹਰ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ
ਭਾਈ ਉਹਦਾ ਲੋਕੀ ਕਹਿੰਦੇ ਵੀ ਉਹਨਾਂ ਕੋਲ ਪੁੱਛੋ।
ਦੀਦੀ, ਗੱਲ ਕੀ ਹੋਈ ਦੀਦੀ, ਮਾੜੇ ਦੱਸਿਓ।
ਵੀ। ਸੋ ਦੇਖ ਸਕਦੇ ਪਰਿਵਾਰਕ ਮੈਂਬਰ ਜਿਹੜੇ ਬਾਹਰ ਆਏ ਆ।
ਦੀਦੀ, ਮਾੜੀ ਗੱਲ ਕੀ ਹੋਈ? ਦੱਸ ਰਹੀ ਹੈ ਪਰਿਵਾਰ ਦੇ ਵਿੱਚ ਹੋਸ਼ ਨਹੀਂ ਆ ਜੀ, ਦੇ ਸਕਦੇ ਕਿ ਜਵਾਨ ਪੁੱਤ ਦੀ ਡੈਥ ਹੋਈ ਆ, ਦੇ ਸਕਦੇ ਉਹਨਾਂ ਨੂੰ ਪਤਾ ਹੁੰਦਾ।
ਸੋ ਮੌਕੇ ਤੇ ਏਸੀਪੀ ਨਾਰਥ ਵੀ ਜਿਹੜੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਕੋਈ ਨਾ, ਇਹਨਾਂ ਨੂੰ
ਸਰ, ਕੀ ਗੱਲ ਕੀ ਹੋਈ ਸਰ, ਮਾਮਲਾ ਕੀ ਮੜਾ?
ਇੱਕ
ਪਹਿਲਾਂ ਫੈਮਿਲੀ ਨੂੰ ਭੇਜ
ਕੋਈ ਫੈਮਿਲੀ ਜਾਣ ਦੋ,
ਸੋ ਦੇਖ ਸਕਦੇ ਪਰਿਵਾਰ ਦਾ ਇਸ ਵੇਲੇ ਹਾਲਾਤ ਦੇਖ ਸਕਦੇ ਹੋ ਕਿ ਰੋ ਰੋ ਕੇ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ।
ਫੈਮਿਲੀ ਜਾਣ ਦੋ ਭਾਜੀ, ਬਾਅਦ ਚ ਬਾਈਟ ਲੈ ਲਿਓ, ਬਾਅਦ ਚ ਲੈ ਲਿਓ, ਜਾਣ ਦੋ ਉਹਨਾਂ ਨੂੰ।
ਹਾਂਜੀ, ਦੱਸੋ
ਸਰ, ਕੀ ਮਾਮਲਾ?
ਸਰ ਮਾਮਲਾ ਕੀ ਹੋਇਆ ਸਰ? ਸਰ ਮਾਲਾ ਦੱਸ ਦਿਓ।
ਜੀ। ਸਾਨੂੰ ਇੱਕ ਇੱਕ ਦੋ ਤੇ ਕਾਲ ਆਈ ਸੀਗੀ ਕਿ ਇੱਕ ਇੱਥੇ ਡੈਡ ਬੋਡੀ ਮਿਲੀ ਹੈ ਲਵ ਸ਼ਰਮਾ ਨਾਮ ਦੇ ਮੁੰਡੇ ਦੀ।
ਜੀ। ਹੂੰ
ਤੇ ਜਦੋਂ ਅਸੀਂ ਮੌਕੇ ਤੇ ਪਹੁੰਚੇ, ਅਸੀਂ ਫੋਰੈਂਸਿਕਸ ਟੀਮ ਨੂੰ ਬੁਲਾਇਆ ਹੈਗਾ। ਥੋੜਾ ਜਿਹਾ ਪਿੱਛੇ ਕਰ ਲਓ।
ਜੀ ਜੀ ਪਿੱਛੇ ਆ ਜਾਓ ਥੋੜਾ।
ਫੋਰੈਂਸਿਕ ਟੀਮਸ ਨੂੰ ਬੁਲਾਇਆ ਹੈਗਾ। ਇੱਥੇ no sign of visible injury ਜਾਂ ਅਸੌਲਟ ਦਾ ਕੋਈ ਇੰਜਰੀ ਦਾ ਨਹੀਂ ਮਿਲਿਆ। ਨੋ ਸਾਈਨ ਕੋਈ ਐਵੇਂ ਦਾ ਡਰੱਗ ਵਗੈਰਾ ਜਾਂ ਕੋਈ ਇੰਜੈਕਸ਼ਨ, ਜਿਵੇਂ ਅਸੀਂ ਸੋਚ ਸਕਦੇ ਹਾਂ ਕਿ ਡਰੱਗ ਓਵਰਡੋਜ਼ ਹੋਈ ਹੋਵੇ ਜਾਂ ਕੁਝ ਉੱਦਾਂ ਦਾ ਵੀ ਕੋਈ ਸਬਸਟੈਂਸ ਐਲੀਮੈਂਟ ਨਹੀਂ ਮਿਲਿਆ। ਇਹਦੇ ਦੋ ਤਿੰਨ ਪੋਸੀਬਲ ਕਾਜ਼ਸ ਹੋ ਸਕਦੇ ਆ, ਮੇਬੀ ਅਲਕੋਹਲ ਕਰਕੇ ਹੋ ਗਈ ਹੋਵੇ, ਨੈਚੁਰਲ ਕਾਜ਼ ਆਫ ਡੈਥ ਹੋ ਸਕੇ।
ਜੀ।
ਕੋਈ ਸਟ੍ਰੈਂਗੂਲੇਸ਼ਨ ਮਾਰਕ ਵੀ ਨਹੀਂ ਸੀ, but still we are not ruling out ਕਿ ਸਟ੍ਰੈਂਗੂਲੇਸ਼ਨ ਵੀ ਕੁਝ ਹੋ ਸਕਦਾ ਹੈ। ਤਾਂ ਇਹ ਤਿੰਨ ਆਪਸ਼ਨ ਅਸੀਂ ਵੈਲਿਡ ਰੱਖੇ ਜੋ ਕਿ ਸਾਨੂੰ ਪੋਸਟਮਾਰਟਮ ਤੋਂ ਬਾਅਦ ਕਲੀਅਰਲੀ ਪਤਾ ਲੱਗੇਗਾ।
ਸਰ, ਉਮਰ ਕਿੰਨੀ ਦੱਸੀ ਜਾਂਦੀ ਲੜਕੇ ਦੀ ਸਰ?
ਕਿੰਨੀ ਕੁ ਏਜ ਹੈ ਸਰ ਲੜਕੇ ਦੀ ਜੀ?
ਸਰ, ਇਹ ਜਗ੍ਹਾ ਕਿਹਦੀ ਹੈ? ਇੱਕੀ ਕੇ ਸਾਲ ਹੈ, ਇੱਕੀ।
ਸਰ, ਘਰ ਕਿ ਰਹਿਣ ਵਾਲਾ ਘਰ ਕਿੱਥੇ ਮੁੰਡੇ ਦਾ?
ਸਰ ਇਹ ਘਰ ਇਹ ਘਰ ਇਹ ਘਰ ਕਿਹਨਾਂ ਦਾ ਜੀ ਜਿੱਥੇ ਡੈਥ ਹੋਈ ਲੜਕੇ ਦੀ?
ਇਹ ਸਾਹਮਣੇ ਕਿਸੇ ਸ਼ਾਪ ਹੈਗੀ, ਅਹ ਇਹਨਾਂ ਦਾ ਹੈਗਾ ਬਾਵਾ ਬਾਵਾ
ਡਾਕਟਰ ਬਾਵਾ, ਡਾਕਟਰ
ਸਰ, ਇਹ
ਡਾਕਟਰ ਬਾਵਾ ਸਮਥਿੰਗ।
ਬਾਵਾ।
ਜੋਬ ਜੂਬ ਕਰਦਾ ਸੀ ਲੜਕਾ ਕੋਈ?
ਨਹੀਂ, ਇਹ ਐਵੇਂ ਹੀ ਸੀਗਾ।
ਜਾਂ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਸੀਗਾ ਕਿ ਉਹ ਨਸ਼ਾ
ਸਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿੱਦਾਂ ਕਹਿੰਦੇ ਕਿ ਨਸ਼ਾ ਐਡਿਕਟ ਲੜਕਾ ਲੜਕਾ
ਕਿ ਨ- ਨਸ਼ਾ
ਨਹੀਂ,
ਨਸ਼ਾ
ਕਰਦਾ ਸੀਗਾ ਉਹ।
ਪਰਿਵਾਰਿਕ ਮੈਂਬਰਾਂ ਨੂੰ ਸਪੈਸ਼ਲੀ ਇਸ ਲਈ ਬੁਲਾਇਆ ਤਾਂ ਕਿ ਫੋਰੈਂਸਿਕ ਟੀਮ ਦਾ ਜੋ ਐਨਾਲਿਸਿਸ ਹੈ, ਉਹਨਾਂ ਨੂੰ ਕਲੀਅਰ ਕੱਟ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵਹਿਮ 'ਚ ਨਾ ਰੱਖਿਆ ਜਾਏ ਤੇ ਤਾਂ ਕਿ ਕੋਈ ਰੂਮਰ ਮੌਂਗਰਿੰਗ ਨਾ ਹੋਵੇ, ਲੋਕੀ ਕਹਿ ਦੇਣਗੇ ਜੀ ਕੋਈ ਮਰਡਰ ਹੈ ਜਾਂ ਡਰੱਗ ਓਵਰਡੋਸ ਹੈ, ਉਸ ਤਰ੍ਹਾਂ ਦਾ ਕੋਈ ਇਵੈਂਟ ਨਾ ਹੋਵੇ।
ਜੀ। ਹੂੰ
ਇਸ ਕਰਨ ਨੂੰ ਪ੍ਰੀਵੈਂਟ ਕਰਨ ਲਈ ਪਰਿਵਾਰ ਨੂੰ ਬੁਲਾਇਆ, ਫੋਰੈਂਸਿਕ ਜਿਹੜੀ ਟੀਮ ਹੈ ਉਹ ਵੀ ਉੱਥੇ ਮੌਜੂਦ ਸੀ। ਜੋ ਉਹਨਾਂ ਦੀ ਆਬਜ਼ਰਵੇਸ਼ਨ ਸੀਗੀਆਂ, ਉਹ ਇਹਨਾਂ ਨਾਲ ਡਿਸਕਸ ਕੀਤੀ, ਇਹਨਾਂ ਨੂੰ ਹਾਲਤ ਦਿਖਾਈ ਕਿ ਕੀ ਹੈਗਾ, ਕੋਈ ਸਾਈਨ ਆਫ ਇੰਜਰੀ ਨਹੀਂ ਸੀ ਹੈਡ ਤੇ, ਬੈਕ ਤੇ, ਐਨੀਵੇਅਰ, ਠੀਕ ਹੈ ਨਾ।
ਜੀ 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 ਜੀ
ਉਹਦੇ ਤੋਂ ਕੋਈ ਡਰੱਗ ਰਿਕਵਰੀ ਹੋਈ ਜਾਂ ਫਿਰ ਕੋਈ ਟੀਕੇ ਦਾ ਕੋਈ ਨਿਸ਼ਾਨ ਹੁੰਦਾ, ਉਹਦਾ ਦਾ ਵੀ ਹਲੇ
ਹੂੰ
ਸਰ, ਫਿਰ
ਕੋਈ
ਜੀ ਜੀ ਜੀ
ਡੈਥ ਕਿੱਦਾਂ ਹੋਈ ਸਰ ਫਿਰ?
ਨਹੀਂ ਮਿਲਿਆ ਹੈ। ਉਹੀ ਮੈਂ ਤੁਹਾਨੂੰ ਕਹਿ ਰਿਹਾ, ਜਾਂ ਤਾਂ ਦੇਖੋ ਸਫੋਕੇਸ਼ਨ ਨਾਲ ਹੋ ਸਕਦੀ ਹੈ ਜਾਂ ਐਲਕੋਹਲ ਹੋ ਸਕਦਾ ਹੈ ਜਾਂ ਫਿਰ we can't ignore strangulation also, but ਇਹ ਕਲੀਅਰ ਨਹੀਂ ਹੈ, ਇਹ
ਡੈਥ ਕਿੱਦਾਂ
ਸਰ, ਇਹ ਲੜਕਾ ਜਿਹੜਾ ਜਿਹੜੀ ਡੈਥ ਹੋਈ ਹੈ, ਰਹਿਣ ਵਾਲਾ ਕਿੱਥੇ ਦਾ ਜੀ?
ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ। ਰਹਿਣ ਵਾਲਾ ਉੱਧਰ ਕਿਸੇ ਏਰੀਆ ਦਾ ਆਪਣਾ, ਕਿੱਥੇ ਦਾ ਐਗਜ਼ੈਕਟਲੀ? ਸੈਗਲਮਨ।
ਸਰ, ਵੀ ਇੱਥੇ ਕੀ ਲੈਣ ਆਇਆ ਸੀ?
ਤੇ ਇੱਥੇ ਆਂਦਾ ਜਾਂਦਾ ਸੀਗਾ, ਇਸ ਜਗ੍ਹਾ ਤੇ ਆਂਦਾ ਜਾਂਦਾ ਸੀ
ਹਾਂਜੀ, ਇਹ ਆਪਣੇ ਫਰੈਂਡਸ ਨਾਲ ਸੀਗਾ ਜੀ, ਹਾਂਜੀ, ਆਂਦਾ ਜਾਂਦਾ ਸੀਗਾ। ਤੇ ਇੱਥੇ ਫਰੈਂਡ ਦਾ ਨਾਮ ਹਲੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਮੇਬੀ ਇਨਵੈਸਟੀਗੇਸ਼ਨ ਚ ਸਾਨੂੰ ਨੀਡ ਹੋਵੇ।
ਸਰ, ਫਰੈਂਡ ਦਾ ਨਾਮ ਕੀ ਸਰ?
ਸਰ, ਡਰੱਗ ਐਡਿਕਟਿਵ ਸੀਗਾ?
ਹਾਂਜੀ, ਮੈਂ ਤੁਹਾਨੂੰ ਕਲੀਅਰਲੀ ਇਹੀ ਚੀਜ਼ ਦੱਸੀ ਹੈ ਜੀ, we can't say exactly drug overdose ਕਿਉਂਕਿ ਕੋਈ ਡਰੱਗ ਨਹੀਂ ਮਿਲਿਆ ਹੈਗਾ ਜੀ।
ਡਰੱਗ ਐਡਿਕਟਿਵ ਸੀਗਾ?
ਜੀ।
ਐਲਕੋਹਲ ਵੀ ਹੋ ਸਕਦਾ ਹੈ, ਨੈਚੁਰਲ ਕਾਜ਼ ਆਫ ਡੈਥ ਵੀ ਹੋ ਸਕਦੀ ਹੈ ਤੇ ਸਟ੍ਰੈਂਗੂਲੇਸ਼ਨ ਨੂੰ ਵੀ ਅਸੀਂ ਇਗਨੋਰ ਨਹੀਂ ਕਰ ਰਹੇ, ਬਟ ਕੋਈ ਮਾਰਕ ਨਹੀਂ ਮਿਲਿਆ। ਮੈਂ ਉਹ ਦੱਸ।
ਤੇ ਸਰ, ਬੋਡੀ ਹੁਣ ਲੈ ਰਹੇ ਕਬਜ਼ੇ 'ਚ?
ਸਰ, ਘਰ ਕਿੰਨਾ ਦਾ ਸਰ?
ਹਾਂਜੀ, ਬਾਡੀ ਜਿਹੜੀ ਹੋਏਗੀ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ ਐਗਜ਼ੈਕਟਲੀ ਜੋ ਵੀ ਕਾਜ਼ ਆਫ ਡੈਥ ਹੈ, ਕਿ ਇਹ ਜਿਹੜੇ ਤਿੰਨ ਤੁਹਾਨੂੰ ਮੈਂ ਫੈਕਟਰ ਦੱਸੇ, ਇਹਨਾਂ ਚੋਂ ਜੋ ਵੀ ਮੈਡੀਕਲ ਰਿਪੋਰਟ ਆਏਗੀ ਉਸ ਅਕੋਰਡਿੰਗ ਕਾਰਵਾਈ ਹੋਏਗੀ।
ਬੋਡੀ ਹੁਣ ਲੜਕੇ ਦੀ ਲੈ ਰਹੇ ਹੋ? ਹੂੰ ਜੀ
ਮੈਂ ਤੁਹਾਨੂੰ ਇਸ ਲਈ ਕਲੀਅਰ ਕਰ ਰਿਹਾ ਰੀਜ਼ਨਸ ਤਾਂ ਕਿ ਕੋਈ ਰਿਊਮਰ ਨਾ ਸਪਰੈਡ ਹੋਵੇ ਕਿ ਕਿਸੇ ਤਰ੍ਹਾਂ ਦਾ ਕੋਈ ਐਕਸਪਲੋਇਟ ਕਰੇ ਫੈਮਿਲੀ ਨੂੰ, ਤਾਂ ਇਸ ਲਈ ਮੈਂ ਤੁਹਾਨੂੰ ਪਹਿਲਾਂ ਹੀ ਤਿੰਨ ਕਾਜ਼ਸ ਆਫ ਕਲੀਅਰ ਦੱਸ ਰਿਹਾ ਹੈਗਾ ਕਿ ਇਹ ਹੋ ਸਕਦੇ।
ਹੂੰ
ਜੋ ਫੈਮ ਜੋ ਹਸਪੀਟਲ ਤੋਂ ਰਿਪੋਰਟ ਆਏਗੀ, ਉਹ ਚੀਜ਼ ਨੂੰ ਅਸੀਂ
ਜੀ ਜੀ
ਸਰਕਾਰ ਕਿਹਨਾਂ ਦਾ? ਸਰਕਾਰ ਕਿਹਨਾਂ ਦਾ?
ਜੀ ਹੋ ਸਕਦਾ, ਬਟ ਇਸ ਟਾਈਮ ਤੇ ਕੋਈ ਡਰੱਗ ਨਹੀਂ ਮਿਲਿਆ। ਐਲਕੋਹਲ ਵੀ ਪੀਂਦਾ, ਉਹਨਾਂ ਨੇ ਕਿਹਾ ਕਿ ਦਾਰੂ ਵੀ ਪੀ ਲੈਂਦਾ ਸੀ, ਉਸ ਕਰਕੇ ਵੀ ਹੋ ਸਕਦਾ ਨਾ ਹੋ ਵੀ ਸਕਦੀ ਹੈ।
ਸਰ, ਦਾਰੂ ਨਾਲ ਕੋਰੋਨਾ ਨਹੀਂ ਤੇ ਡੈਥ ਨਹੀਂ ਹੋ ਸਕਦੀ, ਇੰਨੀ ਗੱਲ ਤਾਂ ਨਹੀਂ ਪਤਾ।
ਵੀ ਕਾਂਟ ਇਗਨੋਰ ਐਨੀਥਿੰਗ ਜੀ, ਉਹ ਬਾਕੀ ਤਾਂ ਤੁਹਾਡੇ ਆਪਣੇ ਡਾਊਟਸ ਹੈ ਜੀ।
ਚਲੋ ਠੀਕ ਹੈ ਜੀ।
ਤਾਂ ਬਿਲਕੁਲ ਜੋ
ਸੋ ਇਹ ਮੌਕੇ ਦੇ ਪੁਲਿਸ ਅਧਿਕਾਰੀ ਜਿਹੜੇ ਬਾਹਰ ਆਏ ਆ, ਦੇਖ ਸਕਦੇ ਹੋ ਕਿ ਏਸੀਪੀ ਨਾਰਥ ਬਾਹਰ ਆਏ ਆ ਔਰ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਜਲੰਧਰ ਦੇ ਕਿੰਗਰਾ ਗੇਟ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ, ਜਿੱਥੇ ਕਿ ਜਿਸ ਲੜਕੇ ਦੀ ਡੈਥ ਹੋਈ ਹੈ ਉੱਥੇ ਹੀ ਉਸ ਦੀ ਜਿਹੜੀ ਬਾਡੀ ਨੂੰ ਬਾਹਰ ਲੈ ਕੇ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨੂੰ ਲੈ ਕੇ ਜਾਇਆ ਜਾ ਰਿਹਾ ਉੱਥੇ
ਫਿਲਹਾਲ ਆ ਨਸ਼ੇ ਤੋਂ ਵੀ ਇਹਦਾ
ਕਈ ਵਾਰ ਕਈ ਵਾਰ ਇਹ ਹੁੰਦਾ ਨਾ, ਰੂਮ ਟਾਈਟ ਹੁੰਦਾ ਤਾਂ ਉਸ ਕਰਕੇ ਕਾਰਬਨ ਮੋਨੋਆਕਸਾਈਡ ਬਣ ਜਾਂਦੀ, ਉਸ ਕਰਕੇ ਵੀ ਡੈਥ ਹੋ ਸਕਦੀ ਹੈ।
ਜਿਹੜਾ ਨਸ਼ੇ। ਜੀ
You can't say exact.
Sir, ਲੋਕ ਇੱਥੇ ਤੇ ਦੱਸ ਰਹੇ, ਕਹਿੰਦੇ ਕਿ ਇੱਥੇ ਨਸ਼ਾ ਵਿਕਦਾ ਆਸ-ਪਾਸ ਕਈ ਘਰਾਂ ਦੇ ਵਿੱਚ, ਕੋਈ ਇੱਥੇ ਵੀ ਸਰਚ ਅਭਿਆਨ ਤੁਹਾਡੇ ਕੋਲ ਚਲਾਇਆ ਜਾਏਗਾ?
ਦੇਖੋ, ਨਸ਼ਾ ਸਰਚ ਅਭਿਆਨ ਚੱਲ ਰਿਹਾ ਜੀ, ਮੈਂ ਉਹ ਰੂਲ ਆਊਟ ਨਹੀਂ ਕਰ ਰਿਹਾ, we are working upon it. ਇੱਥੇ ਐਗਜ਼ੈਕਟਲੀ ਪਿਨ ਪੁਆਇੰਟ ਲੋਕੇਸ਼ਨ ਤੇ ਕੋਈ ਸਾਨੂੰ ਐਵੇਂ ਇਨਪੁਟ ਨਹੀਂ ਆਈ ਕਿ ਇੱਥੇ ਹੀ ਨਸ਼ਾ
ਕਿਉਂ ਕਿਉਂਕਿ ਜਿੱਦਾਂ ਯੁੱਧ ਨਸ਼ੇ ਵਿਰੁੱਧ ਸਰਕਾਰ ਦਾ ਚੱਲ ਰਿਹਾ, ਇੱਥੇ ਵੀ ਮੁਹਿੰਮ ਚਲਾਈ ਜਾਏਗੀ।
ਨਹੀਂ, ਉਹਦੇ ਤੇ ਚੱਲ ਰਿਹਾ ਜੀ। Thank you.
ਤਾਂ ਬਿਲਕੁਲ ਜੋ ਉਹਨਾਂ ਦਾ ਕਹਿਣਾ ਕਿ ਪੋਸਟਮਾਰਟਮ ਤੋਂ ਜਿਹੜਾ ਬਾਅਦ
ਸੋ ਤਸਵੀਰਾਂ ਬਿਲਕੁਲ ਜਿਹੜੇ ਮੌਕੇ ਦੇ ਅਧਿਕਾਰੀ ਜਿਹੜੇ ਆਏ ਨੇ ਬਾਹਰ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਲੜਕੇ ਨੂੰ ਹੁਣ ਲੈ ਕੇ ਜਾ ਰਹੇ ਆ ਹਸਪੀਟਲ, ਸਿਵਲ ਹਸਪਤਾਲ ਦੇ ਸਰਕਾਰੀ, ਜਿੱਥੇ ਉਸ ਲੜਕੇ ਦਾ ਜਿਹੜਾ ਇਲਾਜ ਜਿਹੜਾ ਮੈਡੀਕਲ ਹੋਏਗਾ, ਉਸ ਤੋਂ ਬਾਅਦ ਹੀ ਜਿਹੜਾ ਕਲੀਅਰ ਹੋਏਗਾ ਕਿ ਕਾਰਨ ਜਿਹੜਾ ਉਸ ਦੀ ਜਿਹੜੀ ਡੈਥ ਦਾ ਕੀ ਕਾਰਨ ਹੈ। ਪਰ ਪਰਿਵਾਰ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਵੇਲੇ ਦੁੱਖ ਦਾ ਸਮੇਂ ਆ, ਪਰਿਵਾਰ ਜਿਹੜਾ ਇਸ ਵੇਲੇ ਰੋ ਰਿਹਾ, ਬਿਲਖ ਰਿਹਾ ਸੜਕ ਦੇ ਉੱਪਰ।
ਆ ਪਤਾ ਚੱਲੇਗਾ ਕੀ ਕਾਰਨ ਨਾਲ ਕਰਕੇ ਮੌਤ ਦਾ ਕੀ ਕਾਰਨ ਹੋਇਆ।
ਤਸਵੀਰ ਦੇਖ ਸਕਦੇ ਹੋ ਕਿ ਇਸ ਵੇਲੇ।
ਗਲਤ ਸੇ ਪੈਦਲ।
ਸੋ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖ ਸਕਦੇ ਹੋ ਇਸ ਵੇਲੇ ਕਿੰਨੇ ਦੁੱਖ ਦੇ ਵਿੱਚ ਪੂਰਾ ਪਰਿਵਾਰ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਪੂਰੀ ਫੈਮਿਲੀ ਇਸ ਵੇਲੇ ਦੁੱਖ ਦੇ ਵਿੱਚ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖ ਸਕਦੇ ਹੋ ਕਿ ਜਿਹੜਾ ਮੌਕੇ ਤੇ ਜਿਹੜੀ ਪੁਲਿਸ ਅਧਿਕਾਰੀਆਂ ਦਾ ਜਿਹੜਾ ਕਹਿਣਾ ਕਿ ਜਿਹੜਾ ਹੁਣ ਇਸ ਲੜਕੇ ਦਾ ਔਰ ਅ, ਜਿਹੜਾ ਮੈਡੀਕਲ ਤੋਂ ਬਾਅਦ ਪਤਾ ਲੱਗੇਗਾ, ਉਸ ਤੋਂ ਬਾਅਦ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ ਕਿ ਦੀ ਡੈਥ ਦਾ ਕਾਰਨ ਕੀ ਹੈ। ਸੋ ਇਹ ਪਰਿਵਾਰ ਹੈ ਜੀ, ਉਹਨਾਂ ਦੇ ਪਰਿਵਾਰ ਦੇ ਹਾਲਾਤਾਂ ਤੋਂ ਅੰਦਾਜ਼ਾ ਲਗਾ ਲਓ ਕਿੰਨੇ ਮਾੜੇ ਜਿਹੜੇ ਰੋ ਰੋ ਕੇ ਉਹਨਾਂ ਦੇ ਮਾੜੇ ਹਾਲਾਤ ਹੋ ਗਏ ਆ। ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਪਬਲਿਕ ਅਪਡੇਟ ਟੀਵੀ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਰੋ ਰੋ ਕੇ ਬੁਰਾ ਹਾਲ ਹੋ ਗਿਆ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ? ਇੱਕ ਪਰਿਵਾਰ ਦਾ ਜਿਹੜਾ ਜੀ ਗਿਆ ਔਰ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਜਿਹੜੀਆਂ ਕਿੰਗਰਾ ਗੇਟ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ, ਥਾਣਾ ਤਿੰਨ ਦੇ ਅਧੀਨ ਸਾਰਾ ਇਹ ਮਾਮਲਾ ਜਿਹੜਾ ਸਾਂਝਾ ਕੀਤਾ ਜਾ ਰਿਹਾ। ਸੋ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੁੰਦਾ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।